ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਇਟਲੀ ਦੇ ਮਸ਼ਹੂਰ ਸ਼ਹਿਰ ਫਲੋਰੈਂਸ, ਤੇ ਬਹੁਤ ਵਧੀਆ ਸ਼ਹਿਰ ਆ, ਜਿੱਦਾਂ ਰੋਮਾ, ਵਨੇਸੀਆ ਤੇ ਪੀਜ਼ਾ, ਤੇ ਇੱਦਾਂ ਹੀ ਫਲੋਰੈਂਸ ਸ਼ਹਿਰ ਆ। ਤੇ ਆਪਾਂ ਨੂੰ ਇੱਥੋਂ ਦੋ ਘੰਟੇ ਲੱਗਣੇ ਜਾਣ ਨੂੰ, ਤੇ ਇੱਧਰ ਬਲੋਨੀਆ ਸਾਈਡ ਵੱਲ ਦੀ ਵੀ ਜਾ ਹੋ ਜਾਂਦਾ, ਪਰ ਆਪਾਂ ਸਰਾਦਾ ਦਾ ਜਿਹੜਾ ਰੋਮਾ ਸਾਈਡ ਹੈ ਇੱਧਰ ਨੂੰ ਜਾਵਾਂਗੇ। ਤੇ ਬਾਕੀ ਅੱਜ ਮੌਸਮ ਬਹੁਤ ਵਧੀਆ, ਧੁੱਪ ਨਿਕਲੀ ਹੋਈ ਆ ਤੇ ਸਵੇਰੇ ਸਵੇਰੇ ਹੁਣ ਠੰਡ ਆ, ਹੌਲੀ ਹੌਲੀ ਸੂਰਜ ਜਦੋਂ ਉੱਪਰ ਚੜ੍ਹਦਾ ਗਿਆ ਨਾਲ ਹੀ ਮੌਸਮ ਸਹੀ ਹੋ ਜਾਣਾ। ਤੇ ਜਾ ਕੇ ਦੇਖਦੇ ਆ ਕਿੱਦਾਂ ਦਾ ਸ਼ਹਿਰ ਹੈ, ਮੈਂ ਵੀ ਪਹਿਲੀ ਵਾਰ ਚੱਲਾਂ। ਤੇ ਬਾਕੀ ਕਹਿੰਦੇ ਆ ਵੀ ਆਰਟ ਤੇ ਕਲਚਰ ਲਈ ਬਹੁਤ ਮਸ਼ਹੂਰ ਮੰਨਿਆ ਜਾਂਦਾ। ਤੇ ਚਲੋ ਦੇਖਦੇ ਜਾ ਕੇ, ਤੁਸੀਂ ਬਲੌਗ ਨਾਲ ਬਣੇ ਰਹੋ, ਲਾਈਕ ਕਰਦਿਆ ਕਰੋ ਤੇ ਵੀਡੀਓ ਪੂਰੀ ਦੇਖਿਆ ਕਰੋ। ਸਾਰਿਆਂ ਦਾ ਧੰਨਵਾਦ। ਜਾ ਕੇ ਮਿਲਦੇ ਆ ਹੁਣ ਆਪਾਂ, ਦੋ ਘੰਟੇ ਲੱਗਣੇ ਹਾਲੇ।
ਲਓ ਜੀ, ਪਹੁੰਚ ਗਏ ਸੈਂਟਰ ਦੇ ਵਿੱਚ। ਲਓ ਜੀ, ਪਿਆਸਾ ਆ ਗਿਆ, ਪਿਆਸਾ ਦੋਮੋ ਇਹਨੂੰ ਕਹਿ ਦਿੰਦੇ ਆ।
Una cosa.
ਲੋਕੀ ਕਿੱਥੇ ਚੜੇ ਆ ਵੀਰੇ? Aspetta, ਉਂਗਲੀ ਫੜੀ। ਉਹ ਦੇਖੀ ਲੋਕੀ ਕਿੱਥੇ ਚੜੇ ਆ, ਉਹਦੇ ਉੱਪਰ।
ਕਿੱਥੇ ਆ?
ਮੈਨੂੰ ਤਾਂ ਲੱਗਦਾ ਲੋਕੀ ਸਾਰੇ ਇੱਥੇ ਆਏ ਆ। ਲਓ ਵੀ, ਲੋਕੀ ਸਾਰੇ ਲੱਗਦਾ ਇੱਥੇ ਆਏ ਆ ਕਿਉਂਕਿ ਛੁੱਟੀ ਕਰਕੇ। ਵੀਰੇ, ਖੇਡਾਂ ਨਹੀਂ ਹੈਗੀਆਂ। ਫੜੀ ਫੜੀ ਫੜੀ।
Vieni qua. Fammi. Ok, basta.
ਤੇ ਇਹਦਾ ਕੀਜ਼ਾ ਆ ਪਿਆਸਾ, ਇਹਨੂੰ ਕਹਿੰਦੇ ਨੇ ਦੋਮੋ। ਲੋਕੀ ਫੋਟੋਆਂ ਖਿਚਾ ਰਹੇ ਆ।
Però sono determinati giorni, non è che... E quindi se ci sono tipo due giorni l'anno sono Vieni qui.
ਤੇ ਕਾ ਹੋਰ ਪਿਆਸਾ ਆ, ਇਹ ਵੀ ਦੇਖੋ, ਉਹ ਲੋਕੀ ਉੱਤੇ ਚੜੇ ਆ ਜੀ। ਉਹ ਆ ਜਾਓ। ਵਾਓ, ਕਿੰਨਾ ਵਧੀਆ। ਉਹ ਆ ਦੇਖੀ ਕਿੰਨਾ ਵਧੀਆ। ਉਹ ਲੋਕੀ ਉੱਪਰੋਂ ਕਿੱਦਾਂ ਚੜੇ ਹੋਣਗੇ ਕਿੱਧਰ ਦੀ? ਉਹ ਦੇਖੋ ਸਿਖਰ ਚੜੇ ਅੰਦਰ। ਮੇਰੇ ਹਿਸਾਬ ਨਾਲ ਟਿਕਟ ਲੱਗਦੀ ਹੈ ਨਾ ਇਹਦੀ। ਹਾਂ ਹਾਂ ਨਹੀਂ, ਬਾਹਰੋਂ ਜ਼ਿਆਦਾ ਵਧੀਆ ਲੱਗਦਾ। ਇੱਥੇ ਦੁਕਾਨਾਂ ਲੱਗੀਆਂ ਆ।
ਉਚਾਈ ਆ।
ਉਹ ਕਿੱਥੇ ਕਿੱਥੇ ਜਾ ਕੇ ਚੜੇ ਇਹਦੇ ਆ। ਇੱਥੇ ਆ ਬਣਾਉਂਦੇ ਹਨਾ ਫੋਟੋ।
ਆ ਬਣਿਆ
Ad essere brava.
ਪਤਾ ਨਹੀਂ ਕਿੰਨੇ ਹਜ਼ਾਰਾਂ ਦੇ ਹਿਸਾਬ ਨਾਲ ਇੱਥੇ ਬਾਰਾਂ ਆ। ਹਾਂ, ਵਾਕਈ ਵਧੀਆ ਚੀਜ਼ ਆ।
Andiamo di qua che famo prima.
ਸ਼ਹਿਰ 'ਚ ਰਸ਼ ਬਹੁਤ ਆ ਤੇ ਗਲੀਆਂ ਜ਼ਿਆਦੀਆਂ ਭੀੜੀਆਂ ਆ ਤੇ ਪਤਾ ਨਹੀਂ ਲੱਗਦਾ ਕਿੱਧਰ ਪੈਰ ਰੱਖੀਏ। ਦੁਕਾਨਾਂ ਬਹੁਤ ਆ ਇੱਥੇ। ਤੇ ਆਹ ਇੱਕ ਹੋਰ ਪਿਆਸਾ ਇੱਥੇ,
You have arrived.
ਇਹਨੂੰ ਕਹਿ ਦਿੰਦੇ ਆ ਫੁਹਾਰਾ ਚੌਕ। ਇੱਥੇ ਵੀ ਟਾਂਗੇ ਖੜੇ ਆ ਜਿਹੜੇ ਨਕੋਦਰ ਤੋਂ ਜਾਂਦੇ ਆ ਮਾਲੜੀ ਨੂੰ। ਇਹਨਾਂ ਦਾ ਪਤਾ ਨਹੀਂ ਕਿੰਨੀ ਟਿਕਟ ਹੋਣੀ।
ਆਹ ਕੁਛ ਮੂਰਤੀਆਂ ਬਣਾਈਆਂ ਪੁਰਾਣੀਆਂ।
Yeah, I, that is kind of annoying that they were.
ਤੇ ਆਹ ਕੁਛ ਅੰਦਰ ਦਾ ਦ੍ਰਿਸ਼ ਆ। ਐਂਟਰੀ ਫ੍ਰੀ ਆ ਇੱਥੇ ਸਾਰੀ, ਤੁਸੀਂ ਜਾ ਸਕਦੇ ਆ, ਪਰ ਭੀੜ ਬਹੁਤ ਹੈ ਅੰਦਰ। ਲਓ ਜੀ, ਇੱਕ ਹੋਰ ਪਿਆਸਾ। ਤੇ ਆਹ ਜਿਹੜੀ ਗਲੀ ਆ, ਇਹਨੂੰ ਕਹਿ ਦਿੰਦੇ ਆ ਵੀ ਪੁਰਾਣੀ ਗਲੀ, ਇਹ ਸਭ ਤੋਂ ਪੁਰਾਣੀ ਇਹੀ ਆ। ਗਲੀ ਪੂਰੀ ਭਰੀ ਪਈ ਆ। ਉਹ ਗਲੀ ਦੇਖੀ ਕਿੱਦਾਂ ਭਰੀ ਪਈ। ਕੀ ਹੋਇਆ? ਕੀ ਆ? ਤੇ ਆ ਨਹਿਰ ਕੋਲ ਆ ਗਏ ਹੁਣ ਆਪਾਂ, ਸਿੱਧੀ ਨਹਿਰ ਜਾ ਰਹੀ ਆ। ਤੇ ਮਾਰਕੀਟਾਂ ਵੀ ਲੱਗੀਆਂ। ਉਹ ਸ਼ਾਨੀ ਆ ਦੇ ਮੈਸੀ ਤੇ ਲੱਗੇ ਕੱਪੜੇ। ਭੀੜ ਬਹੁਤ ਹੈ ਪਰ।
ਸਾਰੀਆਂ ਗਲੀਆਂ ਜਿੱਧਰ ਵੀ ਦੇਖ ਲਓ ਭਰੀਆਂ ਪਈਆਂ, ਜਿੱਧਰ ਜਾਂਦੇ ਹੋ ਉੱਧਰ ਹੀ ਅਹ, ਭੀੜ ਹੀ ਆ, ਉੱਧਰ ਹੀ ਭੀੜ ਆ।
Continue on to Lungarno degli Arcabusieri.
Andiamo avanti. ਸਾਰੇ ਪਾਸੇ ਜਿੱਧਰ ਦੇਖ ਭਰੀਆਂ ਪਈਆਂ। ਆਪਣੀ ਹੁਣ ਗੱਡੀ ਵੀ ਪਤਾ ਨਹੀਂ ਕਿੱਧਰ ਆ। ਇੱਧਰ ਆਹ ਹੈ, ਅੰਦਾਜ਼ਾ ਇਹਦਾ ਵੀ। ਹਾਂ, ਆਹੋ, ਮੈਨੂੰ ਤਾਂ ਲੱਗਦਾ ਕਿਉਂਕਿ ਆਹ ਨਹਿਰ ਦੇ ਲਾਗੇ ਨਾਲ ਨਾਲ ਗੱਡੀ ਲਾਈ ਆ ਅਸੀਂ। ਆਹ ਤਾਂ ਘਰ ਪੁਰਾਣੇ ਜਿਹੇ ਲੱਗਦੇ ਆ, ਦੇ ਉੱਪਰ ਬਣੇ ਦੇ, ਪੁਲ ਦੇ ਉੱਤੇ ਘਰ ਬਣੇ ਆ, ਪੁਲ ਦੇ ਉੱਤੇ ਬਣੇ ਦੇਖ ਲੈ ਘਰ। ਆਜੋ। ਤੇ ਇੱਧਰ ਕਫੇ ਆ, ਬਾਹਰ ਰੈਸਟੋਰੈਂਟ ਰੈਸਟੋਰੈਂਟ। ਉਹ ਪੁਲ ਤੇ ਵੀ ਚੜੇ ਆ ਲੋਕੀ। ਓਏ, ਉਹ ਉਹਨਾਂ ਖਾ ਲੈਂਦੇ। ਆਏ ਵੀਰ, ਵੀਰ ਦੇ ਵੀਰੇ, ਵੀਰ ਵੀਰ। ਲਓ ਜੀ, ਇੱਕ ਹੋਰ ਪੁਲ ਆ ਗਿਆ।
ਸਾਹਮਣੇ ਹੁਣੇ ਉਹ ਜਾਂਦੇ। ਵੀਰਾ ਸਟੰਕ ਹੋ ਗਿਆ।
ਵੀ ਤਾਂ ਬਸ ਜੀ ਬਸ ਘੁੱਟ ਕੇ ਉੱਪਰ ਡੋਲ ਲੈਣ ਦਾ ਜਿਹੜਾ ਹੈਗਾ।
ਲਓ ਜੀ, ਹੁਣ ਆਪਾਂ ਗੱਡੀ ਵੱਲ ਵਧ ਰਹੇ ਹਾਂ ਕਿਉਂਕਿ ਅੰਦਰ ਹੁਣ ਬਾਹਰ-ਬਾਹਰ ਦੀ ਆਏ ਆ, ਅੰਦਰ ਬਹੁਤ ਭੀੜ ਆ ਸ਼ਹਿਰ ਦੇ। ਤੇ ਆਹ ਥੋੜ੍ਹਾ ਜਿਹਾ ਰੋਡ ਥੋੜ੍ਹਾ ਜਿਹਾ ਖਾਲੀ ਮਿਲਿਆ ਕਿਉਂਕਿ ਨਾੜੇ ਨਾਲ ਔਖਾ ਹੋ ਜਾਂਦਾ ਫਿਰ।
ਵੀਰਾ ਉਹ ਕਰਦਾ ਹੈ, ਭੱਜਦਾ ਯਾਰ।
ਕਬੀਰੇ ਨੂੰ ਬਹੁਤ ਸਾਂਭ ਕੇ ਰੱਖਣਾ ਪੈਂਦਾ। ਉਹ ਹੌਲੀ,
ਦਰਸ਼ਨ ਏਦਾਂ ਥੋੜੀ ਉਹਨੇ ਭੱਜਣਾ ਤੇਜ਼। ਨਹੀਂ ਨਹੀਂ ਕਰਦਾ, ਨਹੀਂ ਕਰਦਾ, ਚੱਲ ਕਰ, ਚੱਲ ਤੁਰ, ਚੱਲ ਤੁਰ, ਆ ਜਾ, ਆ ਜਾ, ਚੱਲ ਭੱਜ। ਸੋਨੀ ਹਟ ਜਾ, ਤੂੰ ਨਾ ਕਰ ਉਹਨੂੰ। ਚੱਲ ਗੁਰਵੀਰ ਚੱਲ। ਉਹਨੇ ਉੱਦਾਂ ਭੱਜਣਾ।
ਉਹ ਸਾਈਕਲ ਆਉਂਦਾ
ਵੀਰ ਵੀਰ।
ਕਿਆ ਨਹਿਰ ਦਾ ਪਾਣੀ ਜਾ ਰਿਹਾ।
In the Punjabi.
Okay, ਲਓ ਵੀ ਹੌਲੀ ਹੌਲੀ ਆਪਾਂ ਗੱਡੀ ਵੱਲ ਵਧ ਰਹੇ ਹਾਂ। ਸ਼ਹਿਰ ਪਿੱਛੇ ਰਹਿ ਗਿਆ ਹੁਣ। ਤੇ ਇੱਥੇ ਪਾਰਕਿੰਗ ਲਾਈ ਆਪਾਂ ਗੱਡੀ, ਉਹ ਵਾਲੀ ਆਪਣੀ ਪਾਰਕਿੰਗ ਇੱਥੇ ਫ੍ਰੀ ਮਿਲ ਗਈ ਆਪਾਂ ਨੂੰ, ਤੇ ਪਰ ਲੱਭੀ ਮਸੀਂ ਉੱਦਾਂ। ਲਓ ਵੀ ਆ ਗਏ ਗੱਡੀ ਦੇ ਵਿੱਚ ਹੁਣ, ਤੇ ਹੁਣ ਮੇਰਾ ਸਾਥ ਦਊਗਾ ਵੀਰ, ਇਹ ਬਹਿ ਗਿਆ ਮੂਹਰੇ।
Uh, okay.
ਇਹ ਦਾ
Alright.
Alright,
Sir, sweet.
ਇਹ ਸਾਥ ਦਊਗਾ ਹੁਣ ਹੈ।
Now, challenge. Entry.
ਇਹ ਜਦੋਂ ਲਾਲ ਬੱਤੀ ਆਉਂਦੀ ਹੈ, ਹਰੀ ਬੱਤੀ ਦੱਸ ਦਿੰਦਾ ਬਾਬੂ ਗੱਡੀ ਚਲਾ ਲਾ ਫੇ। ਤੇ ਹੁਣ ਬਲੌਗ the and ਕਰਦੇ ਆਂ।
Ball! I joke.
ਹੂੰ ਬਲੌਗ the and ਕਰਦੇ ਕਰਦੇ ਆਂ। ਉਮੀਦ ਕਰਦੇ ਸਾਰਿਆਂ ਨੂੰ ਵਧੀਆ ਲੱਗਾ ਹੋਊਗਾ। ਸ਼ਹਿਰ ਵਧੀਆ ਆਪਦਾ, ਪਰ ਅੰਦਰ ਬਹੁਤ ਭੀੜ ਆ ਉੱਥੇ।
I like shut up.
ਤੇ ਮਿਲਦੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਲਾਈਕ, ਸ਼ੇਅਰ, comment ਜ਼ਰੂਰ ਕਰਿਓ।
I do it in the shut up.
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚਾਓ ਕਰਦੇ ਵੀਰ।
Ciao. I just mean fine.